ਹਲਕਾ ਬਠਿੰਡਾ ਤੋਂ ਸ਼ੁਰੂਆਤ ਇਸ ਕਰਕੇ ਕਰਦੇ ਹਾਂ ਕਿ ਉੱਥੇ ਖੁਦ Gurmeet Singh Khudian, ਜਿਨ੍ਹਾਂ ਨੇ 5 ਵਾਰੀ ਦੇ ਮੁੱਖ ਮੰਤਰੀ ਨੂੰ ਜਦੋਂ ਹਰਾਇਆ ਹੋਵੇ 2022 ਦੀਆਂ ਚੋਣਾਂ ਵਿੱਚ, ਤਾਂ ਇੱਕ ਵੱਡਾ ਨਾਮ ਸੀ। ਹਾਲਾਂਕਿ ਪਹਿਲੀ ਕੈਬਨਿਟ ਵਿੱਚ ਉਹਨਾਂ ਨੂੰ ਰੱਖਿਆ ਨਹੀਂ ਸੀ ਗਿਆ, ਸ਼ਾਮਲ ਨਹੀਂ ਸੀ ਕੀਤਾ ਗਿਆ, ਪਰ ਜਦੋਂ ਦੁਬਾਰਾ ਕੈਬਨਿਟ ਦੇ ਵਿੱਚ ਉਲਟ ਫੇਰ ਹੋਇਆ ਜਾਂ ਕਹਿ ਲਓ ਕਿ ਨਵੇਂ ਮੰਤਰੀ ਸ਼ਾਮਲ ਕੀਤੇ ਗਏ, ਤੇ Gurmeet Singh Khudian ਦਾ ਨਾਮ ਪਹਿਲੇ ਆਧਾਰ ਦੇ ਉੱਤੇ ਰੱਖਿਆ ਗਿਆ, ਕਿਉਂਕਿ ਵੱਡੇ ਸਿਆਸਤਦਾਨ ਨੇ ਔਰ ਆਪਣੇ ਪੱਧਰ ਦੇ ਉੱਤੇ, ਨਿੱਜੀ ਪੱਧਰ ਦੇ ਉੱਤੇ ਉਹਨਾਂ ਦਾ ਸੁਭਾਅ ਮਿੱਠਾ ਹੋ ਸਕਦਾ, ਪਰ ਉਹਨਾਂ ਨੂੰ ਸੁਭਾਅ, ਲੋਕਾਂ ਨੂੰ ਇਕੱਲਾ ਸੁਭਾਅ ਨਹੀਂ ਚਾਹੀਦਾ, ਨਾਲ ਕੰਮ ਵੀ ਚਾਹੀਦਾ। ਇਸੇ ਕਰਕੇ ਲੋਕਾਂ ਨੇ ਨਤੀਜਾ ਐਸਾ ਦਿੱਤਾ ਹੈ ਕਿ ਬਠਿੰਡੇ ਤੋਂ ਵੀ ਮੰਤਰੀ ਦੇ ਸਣੇ ਹੋਰ ਵੀ 2-3 ਐਮਐਲਏ ਉੱਥੇ ਹਾਰ ਗਏ। ਤੇ ਇੱਕ ਇੱਕ ਕਰਕੇ ਤੁਸੀਂ ਜ਼ਰੂਰ ਦੱਸੋ ਕਿ ਕਿਸ ਨੂੰ ਕਿੱਥੋਂ ਕਿੰਨੀਆਂ ਵੋਟਾਂ ਪਈਆਂ।
ਬਿਲਕੁਲ ਸੰਦੀਪ, ਅਗਰ 2019 ਦੇ ਮੁਕਾਬਲੇ ਚਾਹੇ aam aadmi party ਦਾ ਵੋਟ ਸ਼ੇਅਰ 18.6% ਵਧਿਆ, ਲੇਕਿਨ ਤੁਹਾਡੇ 62 ਐਮਐਲਏ ਹਾਰ ਗਏ, ਜਿਹਦੇ ਚੋਂ 8 ਮੰਤਰੀ ਵੀ। ਭਾਰਤੀ ਜਨਤਾ ਪਾਰਟੀ ਦਾ 2019 ਦੇ ਮੁਕਾਬਲੇ 8.9% ਵੋਟ ਗ੍ਰਾਫ ਵਧਿਆ, ਲੇਕਿਨ ਖਾਤਾ ਨਹੀਂ ਖੁੱਲਿਆ। ਕਾਂਗਰਸ ਦਾ ਨੂੰ 13.8 ਤੇ ਸ਼੍ਰੋਮਣੀ ਅਕਾਲੀ ਦਲ ਨੂੰ 14% ਦਾ ਨੁਕਸਾਨ ਹੈ, ਲੇਕਿਨ ਕਾਂਗਰਸ ਦਾ ਚਾਹੇ ਵੋਟ ਗ੍ਰਾਫ ਘਟਿਆ, ਲੇਕਿਨ ਉਹ 7 ਸੀਟਾਂ ਜਿੱਤਣ ਵਿੱਚ ਕਾਮਯਾਬ ਹੋ ਗਏ।
ਜੀ
ਅਗਰ ਉਹਨਾਂ ਦੀ ਹੋਰ ਨੀਅਤ ਚੰਗੀ ਹੁੰਦੀ ਤੇ ਮੈਨੂੰ ਲੱਗਦਾ 7 ਦੀ ਬਜਾਏ ਉਹ 10 ਵੀ ਜਿੱਤ ਸਕਦੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਮੈਨੇਜਮੈਂਟ ਜਾਂ ਉਹਨਾਂ ਨੇ ਪਰਵਾਹ ਨਹੀਂ ਕੀਤੀ। ਖਾਸ ਕਰਕੇ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਅਗਰ ਵਿਜੇਂਦਰ ਸਿੰਗਲਾ ਨੂੰ 15 ਦਿਨ ਉਹ ਪਹਿਲਾਂ ਦੇ ਦਿੱਤੇ ਤੇ ਉਹਨਾਂ ਨੇ ਲਾਜ਼ਮੀ ਤੌਰ ਤੇ ਮਲਵਿੰਦਰ ਸਿੰਘ ਕੰਗ ਵੀ ਹਾਰ ਜਾਣਾ, ਕਿਉਂਕਿ ਮਾਰਜਨ ਹੀ 10,000 ਤੋਂ ਜ਼ਿਆਦਾ।
ਜੀ
ਅਗਰ ਜਾਮਨੀ ਗੋਮਰ ਦੀ ਚੰਗੀ ਤਰ੍ਹਾਂ ਕਾਂਗਰਸ ਪਾਰਟੀ ਨੇ ਮਦਦ ਕੀਤੀ ਤੇ ਉਹ ਵੀ ਸੀਟ ਕੱਢ ਸਕਦੇ ਸੀ। ਚਲੋ, ਜ਼ਿੰਦਗੀ ਦੇ ਵਿੱਚ ਜੇਦ ਮੈਟਰ ਨਹੀਂ ਕਰਦੀ ਹੈ ਨਾ। ਹੁਣ ਸਵਾਲ ਆਪਾਂ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਬਠਿੰਡਾ ਦੇ ਵਿੱਚ 9 ਹਲਕੇ ਨੇ, ਜਿਨ੍ਹਾਂ 'ਚ ਬਠਿੰਡਾ ਰੂਰਲ, ਲੰਬੀ, ਭੁੱਚੋ ਮੰਡੀ, ਬੁਢਲਾਡਾ, ਤਲਵੰਡੀ ਸਾਬੋ, ਮੌੜ ਮੰਡੀ, ਮਾਨਸਾ, ਸਰਦੂਲਗੜ੍ਹ ਤੇ ਬਠਿੰਡਾ। ਇਹ ਜਿਹੜੇ 9 ਹਲਕੇ, 9 ਹਲਕਿਆਂ 'ਚ ਸ਼੍ਰੋਮਣੀ ਅਕਾਲੀ ਦਲ ਨੇ 5 ਹਲਕਿਆਂ ਦੇ ਵਿੱਚ ਲੀਡ ਕੀਤੀ ਹੈ, aam aadmi party ਨੇ 3 ਹਲਕਿਆਂ 'ਚ ਲੀਡ ਕੀਤੀ ਹੈ ਤੇ ਭਾਰਤੀ ਜਨਤਾ ਪਾਰਟੀ ਨੇ 1 ਹਲਕੇ 'ਚ ਲੀਡ ਕੀਤੀ ਹੈ।
ਜੀ
ਹੁਣ ਬਠਿੰਡਾ ਰੂਰਲ, ਉੱਥੋਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਲੰਬੀ, ਉੱਥੋਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਜਿੱਥੋਂ ਖੁਦ ਲੰਬੀ ਤੋਂ Gurmeet Singh Khudian ਸਾਹਿਬ ਉਹਨਾਂ ਨੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਲਾਇਆ।
ਜੀ
ਭੁੱਚੋ ਮੰਡੀ ਤੋਂ aam aadmi party ਦੇ ਐਮਐਲਏ ਮਾਸਟਰ ਜਗਸੀਰ ਸਿੰਘ, ਉਹ ਆਪਣੇ ਪਿੰਡੋਂ ਵੀ ਹਾਰ ਗਏ ਤੇ ਆਪਣਾ ਹਲਕਾ ਵੀ ਹਾਰ ਗਿਆ, ਉੱਥੋਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਬੁਢਲਾਡਾ ਜਿਹੜੇ aam aadmi party ਦੇ ਕਾਰਜਕਾਰੀ ਪ੍ਰਧਾਨ ਨੇ ਪ੍ਰਿੰਸੀਪਲ ਬੁੱਧਰਾਮ, ਉਹ ਵੀ ਆਪਣੇ ਹਲਕੇ ਚੋਂ ਹਾਰ ਗਏ ਨੇ।
ਜੀ
ਤਲਵੰਡੀ ਸਾਬੋ, ਜਿੱਥੋਂ ਖੁਦ ਜੀਤ ਮਹਿੰਦਰ ਸਿੰਘ ਸਿੱਧੂ ਐਮਐਲਏ ਰਹਿ ਚੁੱਕੇ ਨੇ, ਉੱਥੋਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਹੁਣ ਜੇ aam aadmi party ਦੇ ਜਿਹੜੇ 3 ਐਮਐਲਏ ਜਿਹੜੀ ਆਪਣੀ ਸੀਟ ਬਚਾ ਸਕੇ ਨੇ, ਮੌੜ ਮੰਡੀ ਤੋਂ ਸੁਖਬੀਰ ਸਿੰਘ ਮਾਈਸਰਖਾਨਾ, ਉਹ ਜਿੱਤੇ ਨੇ। ਮਾਨਸਾ ਤੋਂ ਚਾਹੇ ਉੱਤੇ ਦਾਗ ਲੱਗੇ ਨੇ, ਪਰ ਜਿੰਨੀ ਉਹਨੇ ਮਦਦ ਕੀਤੀ ਹੈਗੀ ਆ ਸਾਬਕਾ ਸਿਹਤ ਮੰਤਰੀ, ਜਿਵੇਂ ਉਹਨੂੰ ਸਰਕਾਰ ਨੇ ਕੱਢਿਆ ਹੈਗਾ, ਜਿਵੇਂ ਕਹਿੰਦੇ ਨਾ ਦਹੀਂ ਚੋਂ ਮੱਖੀ ਜਾਂ ਵਾਲ ਕੱਢ ਦਈਦਾ, ਉਹ ਮਾਨਸੇ ਉਹ ਸੀਟਾਂ ਵੋਟਾਂ ਪਵਾ ਸਕੇ ਆ aam aadmi party ਨੇ, ਉੱਥੋਂ ਉਹ ਜਿੱਤੇ ਹੈਗੇ ਨੇ। ਔਰ ਨਾਲ ਦੀ ਨਾਲ ਸਰਦੂਲਗੜ੍ਹ ਤੋਂ ਜਿਹੜਾ ਗੁਰਪ੍ਰੀਤ ਸਿੰਘ ਬਣਾਵਾਲੀਆ, ਉਹਨੇ ਲੀਡ ਦਿੱਤੀ ਹੈਗੀ ਆ, ਹਾਲਾਂਕਿ ਲੀਡ 5000 ਦੀ ਹੈ। ਤੇ ਬਠਿੰਡਾ ਅਰਬਨ ਦੀ ਗੱਲ ਕੀਤੀ ਜਾਵੇ, ਜਿੱਥੋਂ ਬਠਿੰਡਾ ਅਰਬਨ ਤੋਂ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਰਹਿ ਚੁੱਕੇ ਨੇ ਮਨਪ੍ਰੀਤ ਸਿੰਘ ਬਾਦਲ, ਫਿਰ ਉਹ ਬੀਜੇਪੀ 'ਚ ਸ਼ਾਮਲ ਹੋ ਗਏ ਨੇ, ਉੱਥੋਂ ਬੀਜੇਪੀ ਜਿੱਤੀ ਆ। ਮਤਲਬ ਬਠਿੰਡਾ ਦੇ 9 ਹਲਕਿਆਂ ਦੇ ਵਿੱਚੋਂ 5 ਹਲਕਿਆਂ ਤੇ ਸ਼੍ਰੋਮਣੀ ਅਕਾਲੀ ਦਲ, 3 ਤੇ aam aadmi party ਔਰ 1 ਤੇ ਭਾਰਤੀ ਜਨਤਾ ਪਾਰਟੀ ਜਿੱਤਿਆ।
ਜੀ
ਜਿਹੜੇ ਜਿੱਤਣ ਦੇ ਕਾਰਨ Harsimrat Kaur badal ਪਹਿਲਾਂ 3 ਦਫਾ, ਹੁਣ 4 ਦਫਾ ਐਮਪੀ ਬਣ ਚੁੱਕੇ ਨੇ। ਇੱਕ ਤੇ ਉਹ ਲਗਾਤਾਰ ਵਿਚਰਦੇ ਰਹੇ ਨੇ, ਦੂਜਾ ਐਨਜੀਓ ਨੰਨੀ ਸ਼ਾਹ ਦੇ ਜ਼ਰੀਏ ਉਹਨਾਂ ਦੇ ਹੱਲੇ ਵੀ ਔਰਤਾਂ ਦੇ ਨਾਲ ਸੰਪਰਕ ਆ। ਤੀਜਾ ਉਹਨਾਂ ਨੇ, ਕਿਉਂਕਿ ਨੰਨੀ ਸ਼ਾਹ ਸਿੱਧੀ ਔਰਤਾਂ ਤੇ ਇਫੈਕਟ ਕਰਦੀ ਆ, ਉਹਨਾਂ ਨੇ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ 1000 ਰੁਪਈਏ ਲਈ ਗੱਲ ਚੇਤੇ ਕਰਵਾਈ ਬੀਬੀਆਂ ਨੂੰ ਵੀ ਤੁਹਾਨੂੰ ਹਾਲੇ ਤੱਕ ਮਿਲੇ, ਉਹ ਵੱਡਾ ਫੈਕਟਰ ਹੈਗਾ। ਔਰ ਦੂਜਾ ਲੰਬੀ ਤੋਂ ਜਿਹੜੀ ਉਹਨਾਂ ਲੀਡ ਲੈ ਕੇ ਕੀਤਾ, ਲਾਜ਼ਮੀ ਤੌਰ ਤੇ ਲੋਕਾਂ ਨੇ ਕਿਹਾ ਹੋਊਗਾ ਕਿ ਯਾਰ ਅਸੀਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਹਰਾ ਕੇ ਨਾ ਚੰਗਾ ਨਹੀਂ ਕੀਤਾ ਉਹਨਾਂ ਦੀ ਆਖਰੀ ਇਲੈਕਸ਼ਨ, ਉਹ ਵੀ ਇੱਕ ਵਜ੍ਹਾ।
ਜੀ
ਹੁਣ ਖੁੱਡੀਆਂ ਸਾਹਿਬ ਕਿਉਂ ਹਾਰੇ? ਇੱਕ ਤੇ aam aadmi party ਦੇ ਉਸ ਇਲਾਕੇ ਦੇ ਵਿੱਚ ਜਿੰਨੇ ਵੀ ਵਿਧਾਇਕ, ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਸੀ, ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਸੀ, ਸਰਕਾਰ ਆਪਣੇ ਕੰਮ ਗਿਣਾਉਣ ਵਿੱਚ ਬੁਰੀ ਤਰ੍ਹਾਂ ਅਸਫਲ ਰਹੀ ਹੈ। ਔਰ ਦੂਜਾ ਲੋਕਲ ਐਮਐਲਏ ਤੇ Gurmeet Singh Khudian ਮਿਨਿਸਟਰ ਹੋਣ ਦੇ ਬਾਵਜੂਦ ਵੀ ਉਹ ਕੰਮ ਨਹੀਂ ਕਰਵਾ ਪਾਏ ਹੈਗੇ ਔਰ ਲੋਕਾਂ ਦੀ ਜਿਹੜੀ ਨਾਰਾਜ਼ਗੀ ਉਹ ਕਾਫੀ ਦਿਖੀ ਆ।
ਜੀ।
ਜਿੱਥੇ Harsimrat Kaur badal ਨੂੰ 32.71% ਵੋਟਾਂ ਪਈਆਂ ਨੇ, ਉਹਦੇ ਮੁਕਾਬਲੇ Gurmeet Singh Khudian ਨੂੰ 27% ਪਈਆਂ, ਮਤਲਬ 4.31% ਵੋਟਾਂ ਲੈ ਕੇ Harsimrat Kaur badal ਜਿੱਤ ਗਿਆ। ਕਰੀਬ ਉਹਨਾਂ ਦੀ ਜਿਹੜੀ ਜਿੱਤ ਦਾ ਮਾਰਜਨ ਉਹ 50,000 ਦੇ ਕਰੀਬ ਆ।